ਵਿਸ਼ਾਲ ਜਾਗਰਣ ਹੋ ਰਿਹਾ ਭੈਣੀ ਮੀਆਂ ਖਾਂ ਦੇ ਵਿੱਚ। ਦਿਵਿਆ ਜੋਤ ਜਾਗਰਣ ਕਮੇਟੀ ਭੈਣੀ ਮੀਆਂ ਖਾਂ ਵੱਲੋਂ ਬਹੁਤ ਵੱਡਾ ਜਿਹੜਾ ਭੈਣੀ ਮੀਆਂ ਖਾਂ ਦੇ ਵਿੱਚ ਆਏ ਸਾਲ ਹੀ ਜਿਹੜਾ ਜਗਰਾਤਾ ਜਿਹੜਾ ਮਾਤਾ ਰਾਣੀ ਦਾ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਦਿਵਿਆ ਜੋਤ ਜਿਹੜੀ ਆ ਅ, ਜਵਾਲਾ ਜੀ ਤੋਂ ਜਾ ਕੇ ਲਿਆਈ ਲਿਆਈ ਜਾਂਦੀ ਹੈ, ਜਿਹਦੇ ਵਿੱਚ ਸ਼ੇਖਰ ਮਣੀ ਜੀ, ਸੰਜਨਾ ਭੋਲਾ ਜੀ ਅਤੇ ਭਾਰਤੀ ਸ਼ਰਮਾ, ਜਿਹਦੇ ਵਿੱਚ ਬਹੁਤ ਉੱਘੇ ਕਲਾਕਾਰ ਜਿਹੜੇ ਵਿੱਚ ਪਹੁੰਚ ਚੁੱਕੇ ਨੇ ਔਰ ਬਹੁਤ ਹੀ ਸੰਗਤਾਂ ਨੂੰ ਆਪਣੀਆਂ ਮਾਤਾ ਦੀਆਂ ਭੇਟਾਂ ਦੇ ਨਾਲ ਗੁਣਗਾਨ ਕਰ ਰਹੇ ਨੇ ਔਰ ਸੰਗਤ ਵੀ ਜਿਹੜੀ ਆ ਬਾਖੂਬੀ ਜਿਹੜਾ ਆਨੰਦ ਮਾਣ ਰਹੀ ਹੈ। ਸੋ ਕਰਦੇ ਹਾਂ ਗੱਲਬਾਤ ਕਮੇਟੀ ਅਤੇ ਸ਼ੇਖਰ ਮਣੀ ਜੀ ਦੇ ਨਾਲ।
ਭੈਣੀ ਮੀਆਂ ਖਾਂ ਦੇ ਪਹੁੰਚੇ, ਕੀ ਕਹਿਣਾ ਚਾਹੋਗੇ?
ਹਾਂਜੀ।
ਭੈਣੀ ਮੀਆਂ ਖਾਂ ਦੇ ਵਿੱਚ ਪਹੁੰਚੇ ਅੱਜ ਜਾਗਰਣ ਦੇ ਲਈ, ਕੀ ਕਹਿਣਾ ਚਾਹੋਗੇ?
ਬੜਾ ਵਧੀਆ ਲੱਗਿਆ, ਇੱਥੇ ਦੀ ਸੰਗਤ ਵੀ ਬਹੁਤ ਅੱਛੀ ਹੈ, ਸਾਰਿਆਂ ਨੇ ਬਹੁਤ ਸਾਥ ਦਿੱਤਾ ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਮੈਂ ਇੱਥੇ ਜਾਗਰਣ ਲਗਾ ਕੇ ਜਾ ਰਹੀ ਹਾਂ, ਬੜਾ ਅੱਛਾ ਲੱਗ ਰਿਹਾ।
ਕਮੇਟੀ ਦੇ ਵਿੱਚ ਇਤਰਾਜ਼ ਆ, ਚੱਲਦੇ ਜਾਗਰਣ 'ਚ ਜਾ ਰਹੇ, ਸੰਗਤ ਬੈਠੀ ਆ ਹਲੇ ਤੱਕ ਵੀ।
ਨਹੀਂ ਨਹੀਂ ਭਾਜੀ, ਜਲਦੀ ਜਾਗਰਣ ਚ ਨਹੀਂ, ਪਹਿਲੇ ਕਮੇਟੀ ਭਾਜੀ ਅ, ਕਮੇਟੀ ਜਿੰਨੇ ਮੈਂਬਰ ਨੇ ਉਹਨਾਂ ਨਾਲ ਮੇਰੀ ਗੱਲ ਹੋ ਚੁੱਕੀ ਸੀ ਪਹਿਲਾਂ ਹੀ ਵੀ ਮੈਂ ਦੂਸਰੇ ਜਾਗਰਣ ਤੇ ਜਾਣਾ। ਉਹਨਾਂ ਨੇ ਕਿਹਾ ਵੀ ਸਾਡੀ ਡਿਮਾਂਡ ਹੈ ਵੀ ਤੁਸੀਂ ਇੱਥੇ ਜ਼ਰੂਰ ਆਣਾ ਵਾ, ਚਾਹੇ ਤੁਸੀਂ ਅੱਧੇ ਘੰਟੇ ਦਾ ਹੀ ਟਾਈਮ ਕੱਢ ਕੇ ਆਓ, ਅਸੀਂ ਤਾਂ ਆਏ ਹਾਂ।
ਆਹ ਸਵਾਲ, ਪਹੁੰਚੀ ਹੈ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੀ ਸੰਗਤ?
ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ, ਮੈਂ ਉਹਨਾਂ ਨੂੰ ਕਹਾਂਗੀ ਮਹਾਰਾਣੀ ਸਾਕਸ਼ਾਤ ਇੱਥੇ ਇਸ ਤੁਹਾਡੇ ਮਹੱਲੇ ਦੇ ਵਿੱਚ ਆਈ ਹੈ ਤੇ ਜ਼ਰੂਰ ਸਾਰੇ ਜਾਣੇ ਜ਼ਰੂਰ ਮਹਾਰਾਣੀ ਦਾ ਦੀਦਾਰ ਪਾਓ।
ਅਹ ਤੁਹਾਡਾ ਸ਼ੁਭ ਨਾਮ ਕੀ ਆ, ਕਮੇਟੀ ਦਾ ਕੀ ਨਾਮ ਆ ਤੇ ਕਿੰਨਵਾਂ ਜਿਹੜਾ ਜਾਗਰਣ ਅੱਜ?
ਦੇਖੋ, ਸਭ ਤੋਂ ਪਹਿਲੇ ਮੀਡੀਆ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਡਾ ਜਿੰਨੀ ਵਾਰੀ ਚੌਦਾਂ ਸਾਲ ਹੋ ਗਏ ਸਾਨੂੰ ਜਗਰਾਤਾ ਕਰਵਾਉਂਦੇ, ਚੌਦਾਂ ਸਾਲ ਸਾਡਾ ਮੀਡੀਆ ਨੇ ਵੀ ਸਾਥ ਦਿੱਤਾ, ਇਹ ਇਲਾਕੇ ਨੇ ਵੀ ਬੜਾ ਸਾਥ ਦਿੱਤਾ ਸਾਡਾ। ਸਾਰਿਆਂ ਦਾ ਧੰਨਵਾਦ। ਮੇਰਾ ਨਾਮ ਰਘਬੀਰ ਸਿੰਘ, ਰਘਬੀਰ ਸਿੰਘ ਵਿੱਕੀ, ਮੈਂ ਜਾਗਰਣ ਕਮੇਟੀ ਦਾ ਵਾਈਸ ਪ੍ਰਧਾਨ।
ਕਮੇਟੀ ਦਾ ਕੀ ਨਾਮ ਆ?
ਦਿਵਿਆ ਜੋਤ ਜਾਗਰਣ ਕਮੇਟੀ। ਦਿਵਿਆ ਜੋਤ ਜਾਗਰਣ ਕਮੇਟੀ ਇਹ ਚੌਦਾਂ ਸਾਲ ਤੋਂ ਜਾਗਰਣ ਕਰਵਾਉਂਦੀ ਆ ਰਹੀ ਹੈ। ਇਹ ਇਲਾਕੇ ਦੇ ਯੋਗਦਾਨ ਬਹੁਤ ਜ਼ਿਆਦਾ ਸਾਨੂੰ ਮਿਲਿਆ। ਬਾਕੀ ਐਨ ਆਰ I ਵੀਰ ਸਾਡੇ ਬਾਹਰ ਬੈਠੇ ਆ, ਉਹਨਾਂ ਦਾ ਬਹੁਤ ਸਾਥ ਮਿਲ ਰਿਹਾ ਸਾਨੂੰ। ਉਹਨਾਂ ਦੀ ਜਿੰਨਾ ਸਾਨੂੰ ਉਹਨਾਂ ਦਾ ਸਾਥ ਮਿਲ ਰਿਹਾ, ਉਸ ਤੋਂ ਵੱਧ ਸਾਡਾ ਇਲਾਕਾ ਸਾਡਾ ਸਾਥ ਦੇ ਰਿਹਾ। ਅੱਜ ਵੀ ਤੁਸੀਂ ਦੇਖ ਰਹੇ ਹੋ ਕਿੰਨੀ ਸੰਗਤ ਸਾਡੇ ਆਈ ਹੋਈ ਹੈ। ਉਹ ਸਾਰੀ ਸੰਗਤ ਬੜੇ ਆਰਾਮ ਨਾਲ ਬਹਿ ਕੇ ਮਹਾਮਾਈ ਦਾ ਜਾਗਰਣ ਸੁਣ ਰਹੀ ਹੈ। ਬਾਕੀ ਸਾਡੇ ਭਗਤ ਜਨ ਵੀ ਆਏ ਦੇ ਆ ਜਾਗਰਣ ਕਰਨ ਵਾਲੇ, ਬਹੁਤ ਸੋਹਣਾ ਕੀਰਤਨ ਕਰਨ ਦੇ ਆ।
ਜਿਹੜੀ ਜਾਗਰਣ ਹੈ, ਇਹ ਉੱਥੋਂ ਜਵਾਲਾ ਜੀ ਤੋਂ ਜਾ ਕੇ ਲਿਆਂਦੀ ਗਈ ਕਿ ਜਾਂ ਇੱਥੇ?
ਦੇਖੋ, ਇਹ ਹਰ ਸਾਲ ਜਵਾਲਾ ਜੀ ਤੋਂ ਜੋਤ ਲੈ ਕੇ ਆਂਦੀ ਹੈ ਦਿਵਿਆ ਜੋਤ ਜਾਗਰਣ ਕਮੇਟੀ। ਸੰਗਤਾਂ ਨੂੰ, ਆਪਣੇ ਇਲਾਕੇ ਦੇ ਨੂੰ, ਸਾਰਿਆਂ ਨੂੰ, ਜਿਹੜੇ ਨਹੀਂ ਜਾ ਸਕਦੇ ਉੱਥੇ ਜਵਾਲਾ ਜੀ, ਉਹ ਇੱਥੇ ਦਰਸ਼ਨ ਕਰ ਲੈਂਦੇ ਆ ਕੇ ਤੇ ਮਹਾਮਾਈ ਦੇ ਗੁਣ ਗਾਉਂਦੇ ਆ।
ਕਿਹੜੇ ਕੀ ਨਾਂ ਹੈ ਤੁਹਾਡਾ ਸ਼ੁਭ?
ਸੰਦੀਪ ਕੁਮਾਰ ਜੀ।
ਸੰਦੀਪ ਕੁਮਾਰ ਜੀ, ਅੱਜ ਮਹਾਮਾਈ ਦਾ ਗੁਣਗਾਨ ਹੋ ਰਿਹਾ, ਕਿੰਨਵਾਂ ਜਾਗਰਣ ਹੈ ਤੇ ਕਿਹੜੇ ਕਿਹੜੇ ਕਲਾਕਾਰ ਜਿਹੜੇ ਪਹੁੰਚੇ ਆ?
ਸਾਡਾ ਚੌਦਵਾਂ ਜਾ- ਜਾਗਰਣ ਹੈ। ਸ਼ੇਖਰ ਮਣੀ ਜੀ, ਸੰਜਨਾ ਭੋਲਾ ਜੀ ਔਰ ਭਾਰਤੀ ਸ਼ਰਮਾ ਜੀ ਸਿੰਗਰ ਪੁੱਜੇ ਆ। ਉਹ ਬਹੁਤ ਹੀ ਵਧੀਆ ਕਰਦੇ ਅਹ ਕਰ ਰਹੇ ਆ।
ਜੀ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਧੰਨਵਾਦ ਕਰਦਾ ਜਾਂਦੇ ਜੀ ਸੰਗਤ।
ਦੇਖਿਆ ਗਿਆ ਸਵੇਰ ਤੋਂ ਹੀ ਉਹ ਟੁੱਟ ਲੰਗਰ ਭੰਡਾਰੇ ਵੀ ਚੱਲ ਰਹੇ ਆ, ਮਹਾਮਾਈ ਦਾ ਗੁਣਗਾਨ ਵੀ ਹੁੰਦਾ ਮਹਾਮਾਈ ਦੀ ਕਿਰਪਾ ਦੇ ਨਾਲ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਮਹਾਮਾਈ ਦੀ ਕਿਰਪਾ ਜੀ, ਸਾਰਾ ਮਹਾਮਾਈ ਦੀ ਕਿਰਪਾ ਦੇ ਨਾਲ ਹੀ ਚੱਲਦਾ ਹੈ।
ਤਾਂ ਕਿਵੇਂ ਦਾ ਸੰਯੋਗ ਰਹਿੰਦਾ ਬਾਜ਼ਾਰ ਦਾ ਜਾਂ?
ਬਾਜ਼ਾਰ ਦਾ, ਇਲਾਕੇ ਦਾ ਬਹੁਤ ਬਹੁਤ ਸਹਿਯੋਗ ਹੈ।
ਜੀ।
ਐਨ ਆਰ I ਵੀਰਾਂ ਦਾ ਵੀ ਬਹੁਤ ਸਹਿਯੋਗ।
ਕੀ ਕਹਿਣਾ ਚਾਹੋਗੇ ਦੁਕਾਨਦਾਰ ਭਰਾਵਾਂ ਨੂੰ ਜਿਹੜਾ ਆਹ ਹਰ ਸਾਲ ਮਹਾਮਾਈ ਦਾ?
ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਅੱਗੇ ਅੱਗੇ ਤੋਂ ਵੀ ਸਾਡਾ ਬਹੁ- ਜਾਣੀ ਕਿ ਇਦਾਂ ਹੀ ਸਾਥ ਦਿੰਦੇ ਰਹਿਣ।
ਜੀ, ਧੰਨਵਾਦ।
ਹਾਂਜੀ ਸਰ, ਕੀ ਨਾਮ ਆ ਆਪਣਾ?
ਮੇਰਾ ਨਾਂ ਹੈ ਜੀ ਸ਼ੇਖਰ ਮਣੀ ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ। ਸੋ ਅੱਜ ਭੈਣੀ ਮੀਆਂ ਖਾਂ ਦਿਵਿਆ ਜੋਤ ਜਾਗਰਣ ਕਮੇਟੀ ਉਹਨਾਂ ਵੱਲੋਂ ਚੌਦਵਾਂ ਵਿਸ਼ਾਲ ਜਿਹੜਾ ਹੈ ਜਾਗਰਣ ਕਰਵਾਇਆ ਗਿਆ। ਸੋ ਬੜੀ ਬੜੀ ਦੂਰੋਂ ਸੰਗਤਾਂ ਧੂਮ-ਧਾਮ ਦੇ ਨਾਲ ਇੱਥੇ ਪਹੁੰਚੀਆਂ ਨੇ ਹੁਮ ਹੁਮਾ ਕੇ, ਤੇ ਬਹੁਤ ਹੀ ਆਨੰਦ ਆਇਆ ਗਾਣ ਦਾ ਵੀ ਤੇ ਸੰਗਤਾਂ ਤੋਂ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ। ਸੋ ਇਸੇ ਤਰ੍ਹਾਂ ਅਸੀਂ ਹਰ ਵਾਰ ਮਾਤਾ ਰਾਣੀ ਅੱਗੇ ਇਹੋ ਦੁਆ ਰੱਖਾਂਗੇ ਕਿ ਇਹ ਜਿਹੜਾ ਜਾਗਰਣ ਹੈ ਹਰ ਵਾਰ ਇਸੇ ਇਸੇ ਤਰ੍ਹਾਂ ਹੀ ਇੱਥੇ ਕਰਵਾਇਆ ਜਾਏ, ਜੋ ਹੁੰਦਾ ਰਹੇ, ਮਾਤਾ ਰਾਣੀ ਦੀ ਕਿਰਪਾ ਇੱਥੇ ਬਣੀ ਰਹੇ।
ਪਹਿਲੀ ਹਾਜ਼ਰੀ ਤੁਸੀਂ ਲਵਾਈ, ਤੁਹਾਡੇ ਤੋਂ ਬਾਅਦ ਜਿਹੜੇ ਕਿਹੜੇ ਕਿਹੜੇ ਸਿੰਗਰ ਹੋਰ ਆ ਰਹੇ ਨੇ?
ਹਾਂਜੀ, ਪਹਿਲੀ ਹਾਜ਼ਰੀ ਮੇਰੀ ਸੀਗੀ, ਸੇ ਹੁਣ ਦੂਸਰੀ ਹਾਜ਼ਰੀ ਆਪਣੇ ਮੈਡਮ ਪਹੁੰਚ ਰਹੇ ਨੇ ਸੰਜਨਾ ਭੋਲਾ ਜੀ, ਸੋ ਉਹਨਾਂ ਦੀ ਹਾਜ਼ਰੀ ਹੈ।
ਠੀਕ ਹੈ ਜੀ। ਸੋ ਸਾਡੀ ਇੱਥੋਂ ਤੱਕ ਦੀ ਹਾਜ਼ਰੀ ਮਨਜ਼ੂਰ ਕਰੋ ਜੀ। ਹਾਂਜੀ, ਲਓ ਜੀ।
ਵੰਸ਼ ਬਹਿਰੀਨ, ਹਰਪ੍ਰੀਤ ਬਹਿਰੀਨ, ਠੀਕ ਹੈ ਜੀ। Thank you master ਜੀ। ਮੇਰੀ ਅਕਲ ਨੂੰ ਹੱਦ ਨਾ ਲੱਭ ਸਕੀ। ਇਹ ਜਿਹੜਾ ਇਲਾਕਾ ਹੈ ਸਾਰਾ ਡਿਸਟ੍ਰਿਕਟ ਗੁਰਦਾਸਪੁਰ ਦਾ, ਇਹ ਸਾਰੇ ਪੜ੍ਹੇ ਲਿਖੇ ਲੋਕ ਸੂਝ।
ਰੱਖਿਓ ਗਣਪਤ ਮੇਰਾ ਮਾਨ, ਰੱਖਿਓ ਗਣਪਤ ਮੇਰਾ ਮਾਨ, ਰੱਖਿਓ ਗਣਪਤ ਮੇਰਾ ਮਾਨ। ਹੱਥ ਮੇਰੇ ਸਿਰ ਤੇ ਧਰ ਦੇ, ਕੰਮ ਸਾਰੇ ਸਿੱਧੇ ਕਰ ਦੇ, ਹੱਥ ਮੋਜਾ ਲੁੱਟ ਲੈ ਮੋਜਾ ਮੋਜਾ ਲੱਗੀਆਂ ਮੋਜਾਂ ਮੋਜਾਂ ਲੁੱਟ ਲੈ ਮੋਜਾਂ ਮੋਜਾਂ।
ਆਸਰਾ ਏ, ਮੈਨੂੰ ਕੌਣ ਗਰੀਬ ਨੂੰ ਜਾਣਦਾ ਈ, ਲੈ ਕੇ ਨਾਮ ਤੇਰਾ ਤੇਰਾ ਲੰਘ ਪਾਰ ਜਾਵਾਂ। ਤੇਰੇ ਨਾਮ ਤੇ ਮੈਨੂੰ ਆਸਰਾ ਤੇਰੇ ਨਾਮ। ਹਾਂਜੀ, ਆਓ ਜੀ।